ਖੜ ਜਾ ਖੜ ਜਾ। ਬਾਈ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਆਪਣੀ ਹੋਰ ਨਵੀਂ ਵੀਡੀਓ ਦੇ ਵਿੱਚ। ਹਿੰਦ ਹੋ ਗਈ ਵੀਰੇ ਆਪਣੀ ਰਿਪੇਅਰ ਫੁੱਲ, ਲੀਵਰ ਆਪਾਂ ਨੇ ਕੱਲ ਲਾਤਾ ਵੀਰੇ ਇਹਦਾ। ਆਹ ਝਾਰਨਾ ਬਣਾਇਆ ਵੀਰੇ ਕਣਕ ਵਾਸਤੇ ਤੇਰਾਂ ਨੰਬਰ ਦਾ ਆਪਾਂ ਨੇ ਨਵਾਂ। ਬਾਈ ਇੱਧਰ ਨੂੰ ਕਰਕੇ ਦਿਖਾ ਦੇ ਥੋੜਾ ਝਾਰਨਾ, ਪੂਰਾ ਲਿਆ। ਆਹ ਝਾਰਨਾ ਬਣਾਇਆ ਜੀ ਆਪਾਂ ਨੇ ਤੇਰਾਂ ਨੰਬਰ ਦੀ ਗੋਲੀ ਵਾਲਾ ਵੀਰੇ, ਨਿਚਲਾ ਝਾਰਨਾ ਇਹ ਪਾਵਾਂਗੇ ਇਸ ਵਾਰ। ਆਪਾਂ ਜੀਰੀ 'ਚ ਵੀ ਅੱਡੇ ਪਾਉਂਦੇ ਆ, ਜੀਰੀ 'ਚ ਸਤਾਰਾਂ ਨੰਬਰ ਦਾ ਪਾਉਂਦੇ ਆ ਵੀਰੇ, ਅੱਧਾ ਬਾਈ ਦਾ ਕਰ ਦਿੰਦੇ, ਅੱਧਾ ਸਤਾਰਾਂ ਦਾ, ਕਿਉਂਕਿ ਇਹਦੇ ਨਾਲ ਨਾ ਮਸ਼ੀਨ ਦਾਣਾ ਨਹੀਂ ਦਿਖਾਉਂਦੀ ਵੀਰ ਜੀ। ਇਹ ਤੇਰਾਂ ਨੰਬਰ ਦੀ ਗੋਲੀ ਵਾਲਾ ਕਰਿਆ, ਸਫਾਈ ਵੀ ਬਹੁਤ ਆਉਂਦੀ ਹੈ ਵੀਰੇ। ਕਣਕ ਦੀ ਜਿਹੜੀ ਕਹਿੰਦੇ ਨੇ ਮੱਖੀ ਜੀ ਆਉਂਦੀ, ਉਹ ਮੱਖੀ ਬਿਲਕੁਲ ਵੀ ਨਹੀਂ ਆਉਂਦੀ ਇਹ ਝਾਰਨੇ ਨਾਲ ਮੇਰਾ ਵੀਰ। ਜੇ ਕਿਸੇ ਹੋਰ ਮੇਰੇ ਵੀਰ ਨੇ ਪਾਉਣਾ ਹੋਵੇ ਉਹ ਵੀ ਵੀਰੇ ਪਾਉ ਪਾਇਆ ਕਰੋ ਯਾਰ, ਝਾਰਨਾ ਬਣਵਾ ਲਿਆ ਕਰੋ। ਉਰੇ ਸਾਡੇ ਭਾਦਸੋਂ ਏਰੀਏ ਦੇ ਵਿੱਚ ਅਸੀਂ ਬਣਾ ਕੇ ਵੀ ਦਿੰਦੇ ਆ ਵੀਰੇ ਝਾਰਨਾ, ਜੇ ਕਿਸੇ ਮੇਰੇ ਵੀਰ ਨੇ ਬਣਵਾਉਣਾ ਹੋਵੇ। ਹਾਂਜੀ ਵੀ ਝਾਰਨਾ ਦੇਖੋ। ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਲੀਵਰ ਲਾ ਕੇ ਅਗਲੇ ਬਲੌਗ ਦੇ ਵਿੱਚ ਵੀਰੇ। ਆਹ ਲਾਤੀ ਜੀ, ਆਹ ਲਾਤੀ ਆਪਾਂ ਨੇ ਰਿਪੇਅਰ ਕਰਕੇ ਵੀਰੇ ਫੁੱਲ। ਤੇ ਆਹ ਮੱਕੀ ਵਾਲਾ ਕਟਰ ਨਵਾਂ ਆਇਆ ਕਰਤਾਰ ਦਾ, ਲੈ ਕੇ ਆਏ ਨੇ ਬਾਈ ਹਿੰਦ ਦਾ। ਇਹ ਵੀ ਐਤਕੀ ਚਲਾਉਣਾ ਵੀਰੇ ਕਟਰ ਹਿੰਦ ਦੇ ਨਾਲ। ਤੇ ਬਾਕੀ ਕਟਰ ਇਹਦਾ ਆਪਾਂ ਨੇ ਕੱਢ ਲਿਆ ਬਾਹਰ, ਉਹ ਕਰਾਂਗੇ ਰਿਪੇਅਰ ਵੀਰੇ ਪੂਰਾ। ਦਿਖਾਉਂਦੇ ਤੁਹਾਨੂੰ ਕੱਢਿਆ ਹੋਇਆ ਕਟਰ ਬਾਹਰੇ। ਆਹ ਖੜਾ ਵੀਰੇ ਕਟਰ ਬਾਹਰੇ ਕੱਢਿਆ, ਇਹਦੀ ਚੱਲ ਰਹੀ ਹੈ ਰਿਪੇਅਰ। ਉਹ ਪਿਆ ਵੈਲਡਿੰਗ ਸੈੱਟ, ਵੈਲਡਿੰਗ ਕਰਤਾ ਇਹ।